ਅੱਜ ਵੀ ਕਈ ਵੀਰ ਜਦੋਂ ਸੋਚਦੇ ਨੇ ਕਿ ਹਜੇ ਅੰਮ੍ਰਿਤ ਛਕਣਾ, ਹਜੇ ਸੋਚਦੇ ਆ, ਤੇ ਸੋਚੋ ਹਜੇ ਚੁਰਾਸੀ ਤੋਂ ਲੈ ਕੇ ਅੱਜ ਤੱਕ ਪਤਾ ਨਹੀਂ ਪੰਜਾਹ ਹਜ਼ਾਰ ਤੋਂ ਉੱਤੇ ਤਾਂ ਸਾਡੇ ਆਪਣੇ ਭਰਾ ਸ਼ਹੀਦ ਹੋ ਗਏ। ਜਨਰਲ ਅਵਤਾਰ ਸਿੰਘ ਬ੍ਰਹਮਾ ਵਰਗੇ ਯੋਧੇ ਸ਼ਹੀਦ ਹੋ ਗਏ। ਹੁਣ ਅਸੀਂ ਕਿਹਨੂੰ ਉਡੀਕਦੇ ਹਾਂ? ਹਜੇ ਅਸੀਂ ਕੀ ਉਡੀਕਦੇ ਹਾਂ? ਹਜੇ ਕਦੋਂ ਅਸੀਂ ਸਿੱਖ ਬਣਾਂਗੇ, ਸਿੱਖੀ ਬਾਣੇ ਵਿੱਚ ਆਵਾਂਗੇ? ਜੇ ਅਸੀਂ ਸਿੱਖੀ ਭੇਸ ਵਿੱਚ ਹੀ ਨਹੀਂ ਆਉਂਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਅਖਵਾਉਣ ਦਾ ਸਾਨੂੰ ਕੀ ਹੱਕ ਹੈ? ਅਸੀਂ ਕਿਸ ਤਰ੍ਹਾਂ ਅਖਵਾ ਸਕਦੇ ਹਾਂ ਕਿ ਅਸੀਂ ਗੁਰੂ ਦੇ ਪੁੱਤਰ ਹਾਂ, ਅਸੀਂ ਅਵਤਾਰ ਸਿੰਘ ਬ੍ਰਹਮਾ ਹੋਣਾਂ ਦੀ ਥਾਂ ਤੇ ਪਿੱਛੇ ਖੜੇ ਹੋਵਾਂਗੇ? ਇਹ ਤੇ ਬਹੁਤ ਔਖੀ ਗੱਲ ਹੈ। ਇਸ ਰਾਹ ਤੇ ਤੁਰਨ ਲੱਗਿਆਂ ਵੀ ਮੁਸ਼ਕਲਾਂ ਬਹੁਤ ਆਉਂਦੀਆਂ, ਪਰ ਜਿਹੜੇ ਤੁਰੇ ਨੇ ਉਹਨਾਂ ਨੂੰ ਇਹਦੇ ਚੋਂ ਨਸ਼ਾ ਹੀ ਆਇਆ, ਉਹਨਾਂ ਨੂੰ ਅਨੋਖੀ ਰੰਗਨਾ ਚੜ੍ਹੀ ਹੈ। ਜਿਸ ਤਰ੍ਹਾਂ ਭਾਈ ਤਾਰੂ ਸਿੰਘ ਨੂੰ ਚੜ੍ਹੀ, ਭਾਈ ਮਣੀ ਸਿੰਘ ਨੂੰ ਚੜ੍ਹੀ, ਬਾਬਾ ਦੀਪ ਸਿੰਘ ਨੂੰ ਚੜ੍ਹੀ। ਸਿਰ ਲੱਥੇ ਉੱਤੋਂ ਵੀ ਯੋਧੇ ਲੜਦੇ ਰਹੇ, ਪਰ ਉਹ ਇਸ ਰਸਤੇ ਦੇ ਪਾਂਧੀ ਸਨ। ਉਹ ਹੀ ਲੜ ਸਕੇਗਾ ਜਿਹਦੇ ਮਨ ਨੂੰ ਰੰਗ ਲੱਗ ਗਿਆ। ਜਾ ਕੋ ਹਰ ਰੰਗ ਲਾਗੋ ਇਸ ਜਗ ਮੇ ਸੋ ਕਹੀਐ ਸੂਰਾ, ਉਹ ਹੀ ਲੜੇਗਾ, ਦੂਜੇ ਤੋਂ ਤਾਂ ਲੜਿਆ ਨਹੀਂ ਜਾਣਾ। ਜੇ ਆਪਾਂ ਇਹ ਚਾਹੁੰਦੇ ਆ ਕਿ ਅਸੀਂ ਵੀ ਉਹਨਾਂ ਦੇ ਮਗਰ ਖੜੇ ਹੋਣਾ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਪੇਸ਼ ਕਰਨੀ ਆ, ਤਾਂ ਵੱਧ ਤੋਂ ਵੱਧ ਨਾਮ ਜਪੋ, ਗੁਰੂ ਵਾਲੇ ਬਣੋ। ਗੁਰੂ ਵਾਲੇ ਬਣੇ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਹੋਣਾ।